ਜਥੇਦਾਰ ਜਗਤਾਰ ਸਿੰਘ ਹਵਾਰਾ ਨੂੰ ਸੈਸ਼ਨ ਕੋਰਟ ਤੋਂ ਫਾਂਸੀ ਹੋਈ ਸੀ ਪਰੰਤੂ ਹਾਈ ਕੋਰਟ ਨੇ ਉਹਨਾਂ ਦੀ ਫਾਂਸੀ ਤੋੜ ਕੇ ਉਹਨਾਂ ਨੂੰ ਉਮਰ ਕੈਦ ਟਿਲ ਡੈਥ ਕਰਤੀ ਸੀ।
ਜੀ, ਜੀ।
ਉਸ ਦੇ ਖਿਲਾਫ ਦੋ ਹਜ਼ਾਰ ਬਾਰਾਂ ਚ ਸੀਬੀਆਈ ਗਈ ਸੁਪਰੀਮ ਕੋਰਟ, ਸਾਨੂੰ ਨੋਟਿਸ ਹੋਇਆ, ਅਸੀਂ ਵਕੀਲ ਵੀ ਕਰਿਆ। ਤੀਹ ਨਵੰਬਰ ਦੋ ਹਜ਼ਾਰ ਪੰਦਰਾਂ ਨੂੰ ਪਹਿਲੀ ਤਰੀਕ ਪਈ ਸੁਪਰੀਮ ਕੋਰਟ 'ਚ।
ਠੀਕ ਹੈ।
ਪਰੰਤੂ ਉਹਨਾਂ ਨੇ ਪਹਿਲੀ ਤਰੀਕ ਤੇ ਸੁਪਰੀਮ ਕੋਰਟ ਦੇ ਜੱਜਾਂ ਨੇ ਕਿ ਸਾਡੇ ਵਾਸਤੇ ਕਾਨੂੰਨ ਹੋਰ ਹੈ, ਬਹੁ ਗਿਣਤੀ ਵਾਸਤੇ ਹੋਰ।
ਕੀ ਕਾਰਨ ਹੈ?
ਭਗਵੰਤ ਮਾਨ ਪਹਿਲਾਂ ਆਪ ਗੱਲ ਕਰਦਾ ਰਿਹਾ ਬੰਦੀ ਸਿੰਘਾਂ ਦੀ ਰਿਹਾਈ ਦਾ,
ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ,
ਉਹ ਆਪਣੀ ਵਿਧਾਨ ਸਭਾ ਦਾ ਸੈਸ਼ਨ ਸੱਦਦਾ, ਕਿਉਂਕਿ ਬਹੁ ਸੰਮਤੀ ਉਹਨਾਂ ਦੀ ਹੈ, ਮਤਾ ਪਾਸ ਕਰਕੇ ਵੀ ਇਹਨਾਂ ਦੀ ਰਿਹਾਈ ਹੋਣੀ ਚਾਹੀਦੀ ਹੈ। ਜੇ ਆਪਾਂ ਤਾਮਿਲਨਾਡੂ ਸਰਕਾਰ ਦਾ ਫੈਸਲਾ, ਉਹਨਾਂ ਨੇ ਰਾਜੀਵ ਗਾਂਧੀ ਦੇ ਕਾਤਲਾਂ ਦੇ ਹੱਕ 'ਚ ਤਿੰਨ ਵਾਰੀ ਮਤਾ ਪਾਸ ਕਰਕੇ ਭੇਜਿਆ ਸੀ ਸੈਂਟਰ ਨੂੰ। ਆਖਰ ਤਿੰਨ ਵਾਰੀ, ਤੀਸਰੀ ਵਾਰ ਗਵਰਨਰ ਨੂੰ ਉਹਨਾਂ ਦੇ ਹੱਕ 'ਚ ਫੈਸਲਾ ਕਰਨਾ ਪਿਆ, ਉਹਨਾਂ ਦੀ ਰਿਹਾਈ ਹੋਈ।
ਡਬਲ ਸਜ਼ਾ ਜਿਹੜੀ ਆਲਮੋਸਟ ਉਹ ਭੁਗਤੀ ਬੈਠੇ ਨੇ।
Bhai Jagtar singh Hawara ਦੇ ਜਿਹੜੇ ਕਿਹਾ ਜਾਂਦਾ ਹੈ ਕਿ ਜਿਹੜੀ ਬਾਕੀ ਕੇਸਾਂ ਦੀ ਜਿਹੜੀ ਹੀਅਰਿੰਗ ਹੈ, ਤਕਰੀਬਨ ਕਹਿੰਦੇ ਬੱਤੀ ਤੋਂ ਜ਼ਿਆਦਾ ਕੇਸ ਨੇ ਜਿਹੜੇ ਉਹਨਾਂ ਚੋਂ ਉਹ ਬਰੀ ਹੋ ਗਏ ਆ, ਤੇ ਹੁਣ ਇਸ ਤੋਂ ਇਲਾਵਾ ਕੋਈ ਹੋਰ ਕੇਸ ਹੈਗਾ ਜੀ ਕੋਈ ਭਾਈ ਜਗਤਾਰ ਸਿੰਘ ਹਵਾਰਾ ਜੀ ਦੇ ਉੱਤੇ ਜਿਹਦੀ ਹੀਅਰਿੰਗ ਚੱਲਦੀ ਹੋਵੇ ਇਸ ਵਕਤ?
ਜੇਲ੍ਹ ਵਾਲੇ ਪੁੱਛਦੇ ਨੇ ਕਿ ਜੀ ਇਹਦੀ ਸਜ਼ਾ ਪੂਰੀ ਹੋ ਗਈ, ਇਹਨੂੰ ਹੁਣ ਰਿਹਾ ਕਰਨਾ, ਤੁਸੀਂ ਰਿਪੋਰਟ ਦਿਓ।
ਇਹ ਸਟੇਟਸ ਜਿਹੜਾ ਭੇਜਿਆ ਜਾਂਦਾ ਹੈਗਾ ਕਿ ਉਹ ਨੈਗੇਟਿਵ ਭੇਜਿਆ ਜਾਂਦਾ ਕਿ ਜੇ ਇਹ ਬਾਹਰ ਆ ਜਾਂਦੇ ਆ ਤਾਂ ਹਲਚਲ ਮਚ ਸਕਦੀ ਹੈ।
ਬਲਵੰਤ ਸਿੰਘ ਰਾਜੋਆਣਾ ਦੀ ਗੱਲ ਕਰੀਏ, ਉਹਦਾ ਫਾਂਸੀ ਦਾ ਕੇਸ ਹੈ ਦੋ ਹਜ਼ਾਰ ਤੇਰਾਂ ਤੋਂ। ਕਿੰਨੇ ਮੇਰੇ ਖਿਆਲ ਦੋ ਤਿੰਨ ਰਾਸ਼ਟਰਪਤੀ ਬਦਲ ਚੁੱਕੇ।
ਇਹ ਗੁਰਮੀਤ ਰਾਮ ਰਹੀਮ ਵਰਗਿਆਂ ਨੂੰ ਉਹਨਾਂ ਨੂੰ ਪੈਰੋਲ ਦਿੱਤੀ ਜਾ ਰਹੀ ਹੈ, ਲਗਾਤਾਰ ਪੈਰੋਲ ਦਿੱਤੀਆਂ ਜਾ ਰਹੀਆਂ ਨੇ, ਤੇ ਦੂਜੇ ਪਾਸੇ ਜਿਹੜੇ ਭਾਈ ਜਗਤਾਰ ਸਿੰਘ ਹਵਾਰਾ ਦੇ ਜਿਹੜੇ ਮਾਤਾ ਨੇ ਉਹ ਕਾਫੀ ਬਜ਼ੁਰਗ ਨੇ ਤੇ ਉਹਨਾਂ ਦੀ ਇੱਛਾ ਸੀਗੀ ਕਿ ਉਹਨਾਂ ਨੂੰ ਮਿਲਣ ਦੀ।
ਇਹ ਜਿਹੜਾ ਸਿੱਖਾਂ ਵਾਸਤੇ ਕਾਨੂੰਨ ਹੋਰ ਹੈ ਤੇ ਬਹੁ ਗਿਣਤੀ ਵਾਸਤੇ ਹੋਰ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੂਰੇ ਤਿੰਨ ਸਾਲ ਹੋ ਚੁੱਕੇ ਨੇ ਚੰਡੀਗੜ੍ਹ ਤੇ ਮੋਹਾਲੀ ਦੀਆਂ ਬਰੂਹਾਂ ਦੇ ਉੱਤੇ ਕੌਮੀ ਇਨਸਾਫ ਮੋਰਚੇ ਨੂੰ ਚੱਲਦੇ ਹਾਂ। ਮੇਰੇ ਨਾਲ ਇਸ ਵਕਤ ਭਾਈ ਜਗਤਾਰ ਸਿੰਘ ਹਵਾਰਾ ਦੇ ਜਿਹੜੇ ਬਾਪੂ ਜੀ ਨੇ ਧਰਮ ਦੇ, ਭਾਈ ਗੁਰਚਰਨ ਸਿੰਘ ਜੀ, ਉਹ ਇਸ ਵਕਤ ਮੌਜੂਦ ਨੇ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਬਾਪੂ ਜੀ, ਇਸ ਮੋਰਚੇ ਦੇ ਦੌਰਾਨ ਬਹੁਤ ਸਾਰੀਆਂ ਸਫਲਤਾਵਾਂ, ਮੋਰਚਾ ਇਹ ਦਾਅਵਾ ਕਰਦਾ ਹੈ ਕਿ ਮੋਰਚੇ ਨੂੰ ਸਫਲਤਾਵਾਂ ਹਾਸਲ ਹੋਈਆਂ ਨੇ, ਬਹੁਤ ਸਾਰੇ ਜਿਹੜੇ ਬੰਦੀ ਸਿੰਘ ਨੇ ਉਹ ਜੇਲ੍ਹ ਤੋਂ ਬਾਹਰ ਆਉਣ ਦੇ ਵਿੱਚ ਸਫਲ ਹੋਏ ਨੇ। ਜੇ ਮੈਂ ਗੱਲ ਕਰਾਂ ਜੀ ਕਿ ਜਿਹੜੇ ਪ੍ਰਮੁੱਖ ਬੰਦੀ ਸਿੰਘ ਨੇ, ਖਾਸ ਤੌਰ ਦੇ ਉੱਤੇ ਜਿਹੜੇ ਜਿਹੜੇ ਸਾਬਕਾ ਸੀਐਮ ਬੇਅੰਤ ਸਿੰਘ ਅਸੈਸੀਨੇਸ਼ਨ ਕੇਸ ਦੇ ਨਾਲ ਸੰਬੰਧਿਤ ਨੇ, ਕਿੰਨੇ ਕੁ ਬੰਦੀ ਸਿੰਘ ਇਸ ਵਕਤ ਉਹ ਜੇਲ੍ਹ ਤੋਂ ਬਾਹਰ ਆਏ ਨੇ ਤੇ ਕਿੰਨੇ ਕੁ ਇਸ ਵਕਤ ਅੰਦਰ ਨੇ ਜੀ?
ਸੱਤ ਜਨਵਰੀ ਦੋ ਹਜ਼ਾਰ ਤੇਈ ਤੋਂ ਜਿਹੜਾ ਕੌਮੀ ਮੁੱਦਿਆਂ ਲਈ ਕੌਮੀ ਇਨਸਾਫ ਮੋਰਚਾ ਲੱਗਿਆ, ਜਿਸ 'ਚ ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ, ਕਿਉਂਕਿ ਉਹ ਬੰਦੀ ਸਿੰਘ ਜਿਨ੍ਹਾਂ ਨੇ ਉਸ ਟਾਈਮ ਕੌਮੀ ਕਾਰਜ ਕਰਿਆ, ਜੇਲ੍ਹਾਂ 'ਚ ਗਏ, ਕੋਰਟ ਵੱਲੋਂ ਜਿਹੜੀਆਂ ਸਜ਼ਾਵਾਂ ਮਿਲੀਆਂ ਉਹ ਵੀ ਪੂਰੀਆਂ ਕਰ ਚੁੱਕੇ, ਪਰੰਤੂ ਸਰਕਾਰਾਂ ਉਹਨਾਂ ਦੀ ਰਿਹਾਈ ਨਹੀਂ ਕਰ ਰਹੀਆਂ। ਜੇ ਕੌਮੀ ਇਨਸਾਫ ਮੋਰਚੇ ਦੀ ਪ੍ਰਾਪਤੀ ਦੀ ਗੱਲ ਕਰੀਏ ਵੀ ਉਹਨਾਂ ਚੋਂ ਤਿੰਨ ਬੰਦੀ ਸਿੰਘ ਹੈ ਜਿਹੜੇ ਸਾਡੇ ਕੰਡੀਸ਼ਨਲ ਬੇਲ ਤੇ ਆਏ ਹੈ, ਜਦੋਂ ਕਿ ਕੌਮੀ ਇਨਸਾਫ ਮੋਰਚੇ ਦਾ ਜਿਹੜਾ ਨਿਸ਼ਾਨਾ ਉਹ ਬੰਦੀ ਸਿੰਘਾਂ ਦੀ ਰਿਹਾਈ ਦਾ ਨਿਸ਼ਾਨਾ, ਕਿ ਜਦੋਂ ਤੱਕ ਜਿੰਨੇ ਵੀ ਬੰਦੀ ਸਿੰਘ ਹੈ, ਤਕਰੀਬਨ ਨੌ ਬੰਦੀ ਸਿੰਘ ਜਿਹੜੇ ਸੱਤ ਇਸ ਬੇਅੰਤ ਕੇਸ ਨਾਲ ਸੰਬੰਧਿਤ ਹੈ ਤੇ ਦੂਜੇ ਦੋ ਜਿਹੜੇ ਭਾਈ ਦਵਿੰਦਰਪਾਲ ਸਿੰਘ ਭੁੱਲਰ ਤੇ ਗੁਰਦੀਪ ਸਿੰਘ ਖਹਿੜਾ, ਉਹ ਦੋ ਹੋਰ ਕੇਸਾਂ ਨਾਲ ਸੰਬੰਧਿਤ ਹੈ। ਸੋ ਉਹਨਾਂ ਦੀ ਪੱਕੀ ਰਿਹਾਈ ਲਈ ਇਹ ਮੋਰਚਾ ਲਾਇਆ ਗਿਆ, ਪਰੰਤੂ ਸਰਕਾਰਾਂ ਅਜੇ ਤੱਕ ਉਹਨਾਂ ਨੂੰ ਰਿਹਾ ਕਰਨ ਵਾਸਤੇ ਤਿਆਰ ਨਹੀਂ। ਜਿੱਥੇ ਸਰਕਾਰਾਂ ਸਾਡੇ ਨਾਲ ਅਨਿਆਂ ਕਰ ਰਹੀਆਂ, ਉੱਥੇ ਜਿਹੜੀ ਨਿਆਂਪਾਲਿਕਾ ਜਿਹੜਾ ਜਿਹੜੀ ਨੂੰ ਸਾਰਿਆਂ ਨੂੰ ਬਰਾਬਰ ਦਾ ਤੇ ਤੌਰ ਤੇ ਹੱਕ ਦੇਣਾ ਚਾਹੀਦਾ, ਪਰੰਤੂ ਉਹ ਸਾਨੂੰ ਇਨਸਾਫ ਨਹੀਂ ਦੇ ਰਿਹਾ, ਕਿਉਂਕਿ ਕੋਰਟਾਂ 'ਚ ਵੀ ਜਿਹੜੇ ਪੈਂਡਿੰਗ ਕੇਸ ਹੈ ਉਹ ਇੰਨੇ ਲਮਕਾ ਰਹੇ ਹੈ। ਜੇ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਗੱਲ ਕਰੀਏ, ਉਹਦਾ ਫਾਂਸੀ ਦਾ ਕੇਸ ਹੈ ਦੋ ਹਜ਼ਾਰ ਤੇਰਾਂ ਤੋਂ ਲਗਾਤਾਰ, ਅਜੇ ਤੱਕ ਉਹਨਾਂ ਦੀ ਜਿਹੜੀ ਫਾਂਸੀ ਦੀ ਸਜ਼ਾ ਉਹ ਮਾਫ ਨਹੀਂ ਕਰੀ।
ਹੂੰ ਉੱਥੇ ਤਾਂ ਸਟੇਟਸ ਹੀ ਨਹੀਂ ਕਲੀਅਰ ਹੋ ਰਿਹਾ ਜੀ।
ਅਜੇ ਦੇਖੋ, ਰਾਸ਼ਟਰਪਤੀ ਕੋਲ ਪੈਂਡਿੰਗ ਪਈ ਹੈ, ਕਿੰਨੇ ਮੇਰੇ ਖਿਆਲ ਦੋ ਤਿੰਨ ਰਾਸ਼ਟਰਪਤੀ ਬਦਲ ਚੁੱਕੇ।
ਹੂੰ
ਇਹੀ ਤਾਂ ਦੋਹਰਾ ਪਾਣਾ ਹੈ ਵੀ ਜਿਹੜਾ ਸਿੱਖਾਂ ਵਾਸਤੇ ਕਾਨੂੰਨ ਹੋਰ ਹੈ ਤੇ ਬਹੁ ਗਿਣਤੀ ਵਾਸਤੇ ਹੋਰ ਹੈ।
ਲਾਸਟ ਈਅਰ ਵੀ ਦੋ ਹਜ਼ਾਰ ਪੱਚੀ ਦੇ ਵਿੱਚ ਵੀ ਜਿਹੜਾ ਸੁਪਰੀਮ ਕੋਰਟ ਨੇ ਕਿਹਾ ਸੀਗਾ ਸਰਕਾਰ ਨੂੰ ਕਿ ਇਸ ਦੇ ਉੱਤੇ ਸਟੇਟਸ ਕਲੀਅਰ ਕੀਤਾ ਜਾਵੇ, ਨਹੀਂ ਤਾਂ ਫਿਰ ਜਿਹੜਾ ਕੋਰਟ ਹੈ ਉਹ ਆਪਣੇ ਤੌਰ ਦੇ ਉੱਤੇ ਇਹਦੇ ਉੱਤੇ ਫੈਸਲਾ ਲਏਗਾ। ਲੇਕਿਨ ਹਲੇ ਵੀ ਇਹਦੇ ਉੱਤੇ ਕੁਝ ਕਲੀਅਰ ਨਹੀਂ ਹੋਇਆ ਜੀ, ਕੋਈ ਜਵਾਬ ਨਹੀਂ ਆਇਆ ਸੈਂਟਰ ਵੱਲੋਂ।
ਦੇਖੋ, ਜਿਹੜਾ ਸੁਪਰੀਮ ਕੋਰਟ 'ਚ ਉਹਨਾਂ ਦਾ ਕੇਸ ਪੈਂਡਿੰਗ ਪਿਆ, ਇਹੀ ਤਾਂ ਪਤਾ ਨਹੀਂ ਲੱਗ ਰਿਹਾ। ਕਦੇ ਸੁਪਰੀਮ ਕੋਰਟ ਸਰਕਾਰ ਨੂੰ ਹਦਾਇਤ ਕਰਦੀ ਹੈ ਕਿ ਇਹ ਮਸਲਾ ਸਰਕਾਰ ਦੇ ਅਧਿਕਾਰ ਖੇਤਰ ਦੇ ਵਿੱਚ ਹੈ, ਉਹ ਫੈਸਲਾ ਕਰੇ।
ਖੇਤਰ ਦੇ ਵਿੱਚ ਜੀ,
ਕਦੇ ਸਰਕਾਰ ਕਹਿੰਦੀ ਹੈ ਵੀ ਨਿਆਂਪਾਲਿਕਾ ਨੂੰ ਕਰਨਾ ਚਾਹੀਦਾ। ਸਾਨੂੰ ਇਹੀ ਗੱਲ ਸਮਝ ਨਹੀਂ ਆ ਰਹੀ ਵੀ ਇਹ ਕਰਨਾ ਕਿਹਨੇ ਹੈ, ਜਦੋਂ ਕਿ ਇਹ ਸਰਕਾਰ ਦਾ ਮਸਲਾ ਸੀ। ਜਿਸ ਤਰ੍ਹਾਂ ਉਹਨਾਂ ਦੀ ਮਰਸੀ ਪਟੀਸ਼ਨ ਰਾਸ਼ਟਰਪਤੀ ਕੋਲ ਪਈ ਸੀ, ਰਾਸ਼ਟਰਪਤੀ ਨੂੰ ਪਹਿਲ ਦੇ ਆਧਾਰ ਤੇ ਉਹਨਾਂ ਦੀ ਮਾਫ ਕਰਨੀ ਚਾਹੀਦੀ, ਜਿਹੜੀ ਤਾਂ ਕਿ ਉਮਰ ਕੈਦ ਤਬਦੀਲ ਹੋ ਸਕੇ, ਤਾਂ ਉਹਨਾਂ ਦੀ ਰਿਹਾਈ ਹੋਣੀ ਸੀ। ਸੋ ਇਸੇ ਕਰਕੇ ਅਜੇ ਇਹ ਕਲੀਅਰ ਨਹੀਂ ਕਰ ਰਹੇ।
ਇਹ ਇਹਦਾ ਇਹਦਾ ਤੁਸੀਂ ਕੀ ਮੰਨਦੇ ਹੋ ਜੀ, ਇਹ ਕਾਰਨ ਕੀ ਹੈ? ਕਿਉਂਕਿ ਜੇਕਰ ਅਸੀਂ ਪੂਰੇ ਸਟੇਟਸ ਨੂੰ ਵੇਖੀਏ, ਪੂਰੇ ਕੇਸ ਨੂੰ ਵੇਖੀਏ, ਚਾਹੇ ਇੰਟਰਨੈਸ਼ਨਲ ਲੈਵਲ ਦੇ ਉੱਤੇ ਵੀ ਸਰਕਾਰਾਂ ਇਹ ਇਸ ਕੇਸ ਨੂੰ ਜਦੋਂ ਸਟੱਡੀ ਕਰਦੀਆਂ, ਇਹ ਮੰਨਦੀਆਂ ਕਿ ਇਹ ਹਿਊਮਨ ਰਾਈਟਸ ਦੀ ਵਾਇਲੇਸ਼ਨ ਹੈ। ਕਿਸੇ ਬੰਦੇ ਨੂੰ ਡੈਥ ਰੋ ਦੇ ਵਿੱਚ ਰੱਖਣਾ, ਉਹਨੂੰ ਕਲੀਅਰ ਹੀ ਨਹੀਂ ਹੋਣਾ ਕਿ ਉਹਨੂੰ ਫਾਂਸੀ ਲੱਗਣੀ ਹੈ, ਨਹੀਂ ਲੱਗਣੀ ਹੈ, ਇੰਨੇ ਸਾਲਾਂ ਤੋਂ ਕੇਸ ਪੈਂਡਿੰਗ ਚੱਲ ਰਿਹਾ ਹੈ। ਤੁਸੀਂ ਕੀ ਮੰਨਦੇ ਹੋ ਕਿ ਇਹਦੇ ਪਿੱਛੇ ਕੀ ਕਾਰਨ ਹੈ, ਸਰਕਾਰ ਕਿਉਂ ਨਹੀਂ ਕਰ ਰਹੀ ਇਹ?
ਦੇਖੋ, ਮਨੁੱਖੀ ਅਧਿਕਾਰ ਦੇ ਤੌਰ ਤੇ ਇਹ ਹੈ ਵੀ ਜਿਹੜੇ ਬੰਦੇ ਨੂੰ ਤਿੰਨ ਸਾਲ ਉਹ ਫਾਂਸੀ ਦੀ ਸਜ਼ਾ 'ਚ ਕੱਟ ਚੁੱਕਿਆ, ਜਾਂ ਤਾਂ ਉਹਨੂੰ ਓਨੇ ਸਮੇਂ 'ਚ ਫਾਂਸੀ ਲਾ ਦਿਓ ਜਾਂ ਉਹਨੂੰ ਰਿਹਾ ਕਰੋ। ਸੋ ਉਸ ਨੂੰ ਅੱਜ ਤੇਰਾਂ ਜਾਂ ਚੌਦਾਂ ਸਾਲ ਹੋ ਚੁੱਕੇ ਭਾਈ ਬਲਵੰਤ ਸਿੰਘ ਰਾਜੋਆਣੇ ਨੂੰ, ਨਾ ਤਾਂ ਸਰਕਾਰ ਉਹਦੀ ਸਜ਼ਾ ਮਾਫ ਕਰਦੀ ਹੈ, ਨਾ ਹੀ ਉਹਨੂੰ ਫਾਂਸੀ ਲਾਇਆ ਗਿਆ। ਸੋ ਇਸੇ ਕਰਕੇ ਜਿਹੜਾ ਵਿਸ਼ਵਾਸ ਹੈ ਉਹ ਨਿਆਂ ਪਾਲਕਾਂ ਤੋਂ ਉੱਠਦਾ ਜਾ ਰਿਹਾ ਵੀ ਉਹ ਕਿਉਂ ਨਹੀਂ ਫੈਸਲੇ ਕਰ ਰਹੀ। ਇਸੇ ਤਰ੍ਹਾਂ ਜਗਤਾਰ ਸਿੰਘ ਹਵਾਰਾ ਦਾ ਕੇਸ ਹੈ ਜਿਹੜਾ ਦੋ ਹਜ਼ਾਰ ਤੇਰਾਂ ਦਾ, ਉਹ ਪੈਂਡਿੰਗ ਪਿਆ ਸੁਪਰੀਮ ਕੋਰਟ 'ਚ, ਕਿਉਂਕਿ ਹਾਈ ਕੋਰਟ ਦੇ ਫੈਸਲੇ ਦੇ ਖਿਲਾਫ ਸੀ ਬੀ ਆਈ ਗਈ ਸੀ ਦੋ ਹਜ਼ਾਰ ਬਾਰਾਂ 'ਚ।
ਇਹ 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 ਕਿਹੜੇ ਕੇਸ ਦੀ ਗੱਲ ਕਰ ਰਹੇ ਹੋ ਤੁਸੀਂ? ਉਹ ਉਹ ਕੇਸ ਹੈ ਵੀ ਜਿਹੜਾ ਫਾਂਸੀ ਤੋਂ ਉਹਨਾਂ ਨੂੰ ਲਾਈਫ ਇੰਪ੍ਰਿਜ਼ਨਮੈਂਟ ਦੇ ਵਿੱਚ ਕਨਵਰਟ ਕਰਨਾ, ਇਹ ਇਸ ਕੇਸ ਦੀ ਗੱਲ ਕਰ ਰਹੇ ਹੋ?
ਦੇਖੋ, ਜਿਹੜਾ ਬੇਅੰਤ ਸਿੰਘ ਕੇਸ ਸੀ ਉਸ 'ਚ ਜਥੇਦਾਰ ਜਗਤਾਰ ਸਿੰਘ ਹਵਾਰਾ ਨੂੰ ਸੈਸ਼ਨ ਕੋਰਟ ਤੋਂ ਫਾਂਸੀ ਹੋਈ ਸੀ ਪਰੰਤੂ ਹਾਈ ਕੋਰਟ ਨੇ ਉਹਨਾਂ ਦੀ ਫਾਂਸੀ ਤੋੜ ਕੇ ਉਹਨਾਂ ਨੂੰ ਉਮਰ ਕੈਦ ਟਿਲ ਡੈਥ ਕਰਤੀ ਸੀ।
ਜੀ, ਜੀ।
ਉਸ ਦੇ ਖਿਲਾਫ ਦੋ ਹਜ਼ਾਰ ਬਾਰਾਂ 'ਚ ਸੀ ਬੀ ਆਈ ਗਈ ਸੁਪਰੀਮ ਕੋਰਟ, ਸਾਨੂੰ ਨੋਟਿਸ ਹੋਇਆ, ਅਸੀਂ ਵਕੀਲ ਵੀ ਕਰਿਆ। ਤੀਹ ਨਵੰਬਰ ਦੋ ਹਜ਼ਾਰ ਪੰਦਰਾਂ ਨੂੰ ਪਹਿਲੀ ਤਰੀਕ ਪਈ ਸੁਪਰੀਮ ਕੋਰਟ 'ਚ।
ਠੀਕ ਹੈ।
ਪਰੰਤੂ ਉਹਨਾਂ ਨੇ ਪਹਿਲੀ ਤਰੀਕ ਤੇ ਸੁਪਰੀਮ ਕੋਰਟ ਦੇ ਜੱਜਾਂ ਨੇ ਜਿਹੜੇ ਬੈਂਚ ਦੇ ਕੇਸ ਲੱਗਿਆ ਸੀ, ਉਹਨੇ ਇਹ ਇਨਕਾਰ ਕਰਕੇ ਕੇਸ ਸੁਣਨ ਤੋਂ ਕਿ ਇਹਨਾਂ ਦਾ ਕੇਸ ਵਾਲਾ ਜਿਹੜਾ ਭਾਈ ਜਗਤਾਰ ਸਿੰਘ ਤਾਰਾ, ਉਹਨਾਂ ਦਾ ਕੇਸ ਅਜੇ ਪੈਂਡਿੰਗ ਪਿਆ ਸੀ ਹਾਈ ਕੋਰਟ 'ਚ।
ਅੱਛਾ ਜੀ।
ਸੋ ਸੁਣਨ ਤੋਂ ਜਵਾਬ ਦੇ ਦਿੱਤਾ ਸੀ, ਅਜੇ ਤੱਕ ਉਹ ਕੇਸ ਉਸੇ ਤਰ੍ਹਾਂ ਪੈਂਡਿੰਗ ਪਿਆ ਸੁਪਰੀਮ ਕੋਰਟ 'ਚ।
ਅੱਛਾ।
ਪਤਾ ਨਹੀਂ ਹੁਣ ਇਹਨਾਂ ਕਿਉਂ ਇਹ ਕੋਰਟਾਂ ਵੀ ਲਮਕਾ ਰਹੀਆਂ। ਸੋ ਇਸੇ ਕਰਕੇ ਅਸੀਂ ਕਹਿੰਦੇ ਹਾਂ ਵੀ ਜਿਹੜਾ ਕਾਨੂੰਨ ਹੈ ਉਹਦਾ ਦੋਹਰਾ ਮਾਪਦੰਡ ਹੈ, ਸਿੱਖਾਂ ਵਾਸਤੇ ਹੋਰ ਹੈ, ਬਹੁ ਗਿਣਤੀ ਵਾਸਤੇ ਹੋਰ ਹੈ।
Bhai Jagtar singh Hawara ਦੇ ਜਿਹੜੇ ਕਿਹਾ ਜਾਂਦਾ ਹੈ ਕਿ ਜਿਹੜੀ ਬਾਕੀ ਕੇਸਾਂ ਦੀ ਜਿਹੜੀ ਹੀਅਰਿੰਗ ਹੈ, ਤਕਰੀਬਨ ਕਹਿੰਦੇ ਬੱਤੀ ਤੋਂ ਜ਼ਿਆਦਾ ਕੇਸ ਨੇ ਜਿਹੜੇ ਉਹਨਾਂ ਚੋਂ ਉਹ ਬਰੀ ਹੋ ਗਏ ਆ, ਤੇ ਹੁਣ ਇਸ ਤੋਂ ਇਲਾਵਾ ਜਿਹੜੀ ਕੇਸ ਦੀ ਤੁਸੀਂ ਗੱਲ ਕਰ ਰਹੇ ਹੋ ਕਿ ਉਹਨਾਂ ਦਾ ਸਿਰਫ ਇਹ ਸਟੇਟਸ ਦੇ ਉੱਤੇ ਹੀ ਕਲੀਅਰੈਂਸ ਹੋਣੀ ਹੈ ਕਿ ਉਹਨਾਂ ਨੂੰ ਫਾਂਸੀ ਦਾ ਜਾਂ ਉਹਨੂੰ ਕਨਵਰਟ ਕੀਤਾ ਗਿਆ ਜਿਹੜਾ ਫਾਂਸੀ ਟੂ ਲਾਈਫ ਇੰਪ੍ਰਿਜ਼ਨਮੈਂਟ, ਇਹੀ ਹੈ। ਇਸ ਤੋਂ ਇਲਾਵਾ ਕੋਈ ਹੋਰ ਕੇਸ ਹੈਗਾ ਜੀ ਕੋਈ ਭਾਈ ਜਗਤਾਰ ਸਿੰਘ ਹਵਾਰਾ ਜੀ ਦੇ ਉੱਤੇ ਜਿਹਦੀ ਹੀਅਰਿੰਗ ਚੱਲਦੀ ਹੋਵੇ ਇਸ ਵਕਤ?
ਦੇਖੋ, ਜਥੇਦਾਰ ਜਗਤਾਰ ਸਿੰਘ ਹਵਾਰਾ ਤੇ ਪੰਜਾਬ, ਚੰਡੀਗੜ੍ਹ, ਹਰਿਆਣਾ ਤੇ ਦਿੱਲੀ ਦੇ ਛੱਤੀ ਕੇਸ ਸੀ ਟੋਟਲ।
ਠੀਕ ਹੈ।
ਜਿਨ੍ਹਾਂ ਚੋਂ ਅਠਾਈ ਕੇਸਾਂ ਚੋਂ ਬਾ ਇੱਜ਼ਤ ਬਰੀ ਹੋਏ ਹੈ।
ਠੀਕ ਹੈ।
ਉਹਨਾਂ ਚੋਂ ਕਈਆਂ ਚੋਂ ਦੋ ਸਾਲ ਢਾਈ ਸਾਲ ਸਜ਼ਾ ਹੋਈ ਹੈ। ਸਿਰਫ ਇੱਕ ਕੇਸ ਹੈ ਬੇਅੰਤ ਸਿੰਘ ਵਾਲਾ, ਜਿਸ 'ਚ ਉਹਨਾਂ ਨੂੰ ਟਿਲ ਡੈਥ ਹੋਈ ਹੈ ਹਾਈ ਕੋਰਟ ਤੋਂ।
ਠੀਕ ਹੈ।
ਸੋ ਉਹ ਕੇਸ ਅਜੇ ਵੀ ਸੁਪਰੀਮ ਕੋਰਟ 'ਚ ਪੈਂਡਿੰਗ ਪਿਆ, ਪਰ ਪਤਾ ਨਹੀਂ ਉੱਥੇ ਕਿਉਂ ਨਹੀਂ ਸੁਣਵਾਈ ਹੋ ਰਹੀ ਉਹਦੀ।
ਠੀਕ ਹੈ।
ਅਜੇ ਤੱਕ ਇਹੀ ਕਲੀਅਰ ਨਹੀਂ ਵੀ ਕਿਹੜੇ ਬੈਂਚ ਦੇ ਕੇਸ ਲੱਗਣਾ ਉਹ। ਜਦੋਂ ਹਾਂਜੀ, ਜਦੋਂ ਕਿ ਸਾਡੀ ਤਿਆਰੀ ਪੂਰੀ ਹੈ, ਵਕੀਲ ਕਰੇ ਵੇ ਉੱਥੇ, ਪਰ ਇਹ ਕੋਰਟਾਂ ਕੇਸ ਨੂੰ ਕਿਉਂ ਲਮਕਾ ਰਹੀਆਂ ਪਤਾ ਨਹੀਂ ਲੱਗਦਾ।
ਤੇ ਜਿਹੜੇ ਭਾਈ ਜਗਤਾਰ ਸਿੰਘ ਤਾਰਾ ਦੀ ਤੁਸੀਂ ਗੱਲ ਕਰ ਰਹੇ ਹੋ, ਜਿਹਨਾਂ ਕਰਕੇ ਉਹ ਕੇਸ ਦੀ ਸੁਣਵਾਈ ਨਹੀਂ ਹੋ ਰਹੀ ਸੀਗੀ ਜੀ, ਹੁਣ ਤਾਂ ਉਹਨਾਂ ਦਾ ਉਹਦਾ ਕੇਸ ਚੱਲ ਪਿਆ ਹੋਣਾ।
ਦੇਖੋ, ਉਹਨਾਂ ਦਾ ਭਾਈ ਜਗਤਾਰ ਸਿੰਘ ਤਾਰਾ ਨੂੰ ਜਦੋਂ ਬਾਹਰੋਂ ਅਰੈਸਟ ਕਰਕੇ ਲਿਆਏ ਆ, ਕੇਸ ਚੱਲਿਆ, ਉਸ ਕੇਸ ਦਾ ਹਾਈ ਕੋਰਟ ਤੋਂ ਫੈਸਲਾ ਹੋ ਚੁੱਕਿਆ। ਉਹਨਾਂ ਨੂੰ ਉਮਰ ਕੈਦ ਟਿਲ ਡੈਥ ਹੋਈ ਆ ਹਾਈ ਕੋਰਟ ਵੱਲੋਂ। ਉਹਦੇ ਅਗੇਂਸਟ ਵੀ ਸੁਪਰੀਮ ਕੋਰਟ ਜਾਣਾ ਸੀ, ਪਰੰਤੂ ਉਹ ਕੇਸ ਉਹਨਾਂ ਦਾ ਹਾਈ ਕੋਰਟ ਵੱਲੋਂ ਕਲੀਅਰ ਹੋ ਚੁੱਕਿਆ।
ਠੀਕ ਹੈ। ਤੇ ਹੁਣ ਜੇ ਮੈਂ ਗੱਲ ਕਰਾਂ ਜੀ, ਇਸ ਵਕਤ ਜਿਹੜਾ ਇਹ ਚੱਲਦਾ ਆ ਰਿਹਾ ਸੀ, ਤੁਹਾਡੇ ਵੱਲੋਂ ਅਪੀਲ ਕੀਤੀ ਜਾ ਰਹੀ ਸੀਗੀ ਕਿ ਉਹਨਾਂ ਨੂੰ ਜਿਹੜਾ ਦਿੱਲੀ ਦੀ ਤਿਹਾੜ ਜੇਲ੍ਹ ਤੋਂ ਸ਼ਾਇਦ ਹੁਣ ਮੰਗੋਲੀ ਜੇਲ੍ਹ ਦੇ ਵਿੱਚ ਹੈ, ਉਹ ਤੋਂ ਕਨਵਰਟ ਕਰਕੇ ਉਹਨਾਂ ਨੂੰ ਪੰਜਾਬ ਦੀ ਜੇਲ੍ਹ ਦੇ ਵਿੱਚ ਰੱਖਿਆ ਜਾਵੇ। ਇੱਕ ਪਾਸੇ ਅਸੀਂ ਵੇਖ ਰਹੇ ਹਾਂ ਕਿ ਗੁਰਮੀਤ ਰਾਮ ਰਹੀਮ ਵਰਗਿਆਂ ਨੂੰ ਉਹਨਾਂ ਨੂੰ ਪੈਰੋਲ ਦਿੱਤੀ ਜਾ ਰਹੀ ਹੈ, ਲਗਾਤਾਰ ਪੈਰੋਲ ਦਿੱਤੀਆਂ ਜਾ ਰਹੀਆਂ ਨੇ, ਤੇ ਦੂਜੇ ਪਾਸੇ ਜਿਹੜੇ ਭਾਈ ਜਗਤਾਰ ਸਿੰਘ ਹਵਾਰਾ ਦੇ ਜਿਹੜੇ ਮਾਤਾ ਨੇ ਉਹ ਕਾਫੀ ਬਜ਼ੁਰਗ ਨੇ ਤੇ ਉਹਨਾਂ ਦੀ ਇੱਛਾ ਸੀਗੀ ਕਿ ਉਹਨਾਂ ਨੂੰ ਮਿਲਣ ਦੀ। ਇਸ ਚੀਜ਼ ਨੂੰ ਤੁਸੀਂ ਕਿੱਦਾਂ ਵੇਖ ਰਹੇ ਹੋ ਕਿ ਇੱਕ ਪਾਸੇ ਤਾਂ ਉਹਨਾਂ ਨੂੰ ਜਿਹੜੀ ਜੇਲ੍ਹ ਦੀ ਮੈਂ ਗੱਲ ਕਰ ਰਿਹਾ ਕਿ ਉਹਨਾਂ ਨੂੰ ਕਨਵਰਟ ਕਰਕੇ ਪੰਜਾਬ ਦੇ ਵਿੱਚ ਲਿਆਉਣਾ ਕਿੰਨਾ ਕੁ ਇਸ ਦੇ ਵਿੱਚ ਮੁਸ਼ਕਲ ਹੈਗੀ ਆ ਸਰਕਾਰਾਂ ਦੇ ਲਈ, ਤੇ ਦੂਜੀ ਉਹਨਾਂ ਨੂੰ ਜਿਹੜੀ ਇੱਕ ਦੋ ਘੰਟੇ ਲਈ ਆਪਣੀ ਮਾਤਾ ਨੂੰ ਜਿਹੜਾ ਮਿਲਣ ਦੇ ਲਈ ਉਹਨਾਂ ਨੂੰ ਇਜਾਜ਼ਤ ਦੇਣੀ।
ਅਸਲ ਤਾਂ ਜੇ ਆਪਾਂ ਕਾਨੂੰਨੀ ਤੌਰ ਤੇ ਦੇਖੀਏ, ਉਹਨਾਂ ਦੇ ਦੋ ਹਜ਼ਾਰ ਪੰਦਰਾਂ 'ਚ ਜਿਹੜੇ ਦਿੱਲੀ ਦੇ ਕੇਸ ਸੀ ਉਹ ਸਾਰੇ ਖਤਮ ਹੋ ਚੁੱਕੇ।
ਅੱਛਾ ਜੀ।
ਉਦੋਂ ਬਾਰਾਂ ਕੇਸ ਚੰਡੀਗੜ੍ਹ ਤੇ ਪੰਜਾਬ ਦੇ ਪੈਂਡਿੰਗ ਪਏ ਸੀ ਉਹਨਾਂ ਦੇ ਕੋਰਟਾਂ 'ਚ।
ਠੀਕ ਹੈ।
ਸੋ ਉਹਨਾਂ ਦਾ ਕਾਨੂੰਨੀ ਹੱਕ ਬਣਦਾ ਸੀ। ਇਹ ਕਾਨੂੰਨ ਹੈ ਕਿ ਜਿਸ ਸਟੇਟ ਦਾ ਕੇਸ ਹੈ ਮੁਲਜ਼ਮ ਉਸ ਸਟੇਟ ਦੀ ਜੇਲ੍ਹ 'ਚ ਹੋਣਾ ਚਾਹੀਦਾ।
ਠੀਕ।
ਪਰੰਤੂ ਅਸੀਂ ਲਗਾਤਾਰ ਦੋ ਹਜ਼ਾਰ ਸੋਲਾਂ ਸਤਾਰਾਂ ਤੋਂ ਟਰਾਈ ਕਰ ਰਹੇ ਹਾਂ ਵੀ ਉਹਨਾਂ ਨੂੰ ਪੰਜਾਬ ਸ਼ਿਫਟ ਕੀਤਾ ਜਾਵੇ। ਅੱਜ ਵੀ ਉਹਨਾਂ ਦਾ ਸ਼ਿਫਟਿੰਗ ਦਾ ਕੇਸ ਹੈ ਜਿਹੜਾ ਸੁਪਰੀਮ ਕੋਰਟ 'ਚ ਪੈਂਡਿੰਗ ਪਿਆ। ਸੋ ਇਸ ਕਰਕੇ ਹੁਣ ਜਿਹੜਾ ਉਹਨਾਂ ਦੀ ਪਰੋਲ ਦੀ ਗੱਲ ਹੈ, ਜਥੇਦਾਰ ਜਗਤਾਰ ਸਿੰਘ ਹਵਾਰਾ ਦੇ ਮਾਤਾ ਜੀ ਸਾਢੇ ਚਾਰ ਮਹੀਨੇ ਹੋ ਗਏ ਵਿਦੇਸ਼ ਤੋਂ ਆਏ ਹੈ, ਬੈੱਡ 'ਤੇ ਪਏ ਹੈ। ਉਹਨਾਂ ਨੂੰ ਮਿਲਣ ਵਾਸਤੇ ਉਹਨਾਂ ਨੂੰ ਅੱਠ ਦਿਨ ਦੀ, ਪੰਦਰਾਂ ਦਿਨ ਦੀ ਪਰੋਲ ਦੇਣ ਨੂੰ ਵੀ ਤਿਆਰ ਨਹੀਂ। ਸੋ ਇਹ ਜਿਹੜਾ ਵਿਤਕਰਾ ਸਰਕਾਰਾਂ ਕਰ ਰਹੀਆਂ ਇਹ ਬਹੁਤ ਗਲਤ ਹੈ। ਆਉਣ ਵਾਲੇ ਸਮੇਂ 'ਚ ਇਹਦਾ ਜਿਹੜੇ ਨਤੀਜੇ ਸਿੱਖਾਂ ਦੇ ਮਨਾਂ 'ਚ ਇਹੀ ਨਾਰਾਜ਼ਤਾ ਪੈਦਾ ਹੁੰਦੀ ਜਾ ਰਹੀ ਹੈ ਕਿ ਸਾਡੇ ਵਾਸਤੇ ਕਾਨੂੰਨ ਹੋਰ ਹੈ, ਬਹੁ ਗਿਣਤੀ ਵਾਸਤੇ ਹੋਰ।
ਜੇ ਉਹਨਾਂ ਨੂੰ ਪਰੋਲ ਦਿੱਤੀ ਜਾਵੇ, ਕੀ ਅੜਚਨ ਆ ਰਹੀ ਹੈ ਕਿ ਜਿਹੜਾ ਇੱਥੇ ਸਟੇਟਸ ਜਿਹੜਾ ਭੇਜਿਆ ਜਾਂਦਾ ਹੈਗਾ ਕਿ ਉਹ ਨੈਗੇਟਿਵ ਭੇਜਿਆ ਜਾਂਦਾ ਕਿ ਜੇ ਇਹ ਬਾਹਰ ਆ ਜਾਂਦੇ ਆ ਤਾਂ ਹਲਚਲ ਮਚ ਸਕਦੀ ਹੈ?
ਬਿਲਕੁਲ, ਦੇਖੋ, ਇਹ ਜਿਹੜਾ ਸਰਕਾਰਾਂ ਦੀ ਹੈ, ਕਿਉਂਕਿ ਜਿਹੜੀ ਅੱਜ ਕੋਰਟਾਂ ਉਹ ਵੀ ਸਰਕਾਰਾਂ ਦੇ ਇਸ਼ਾਰੇ ਤੇ ਕੰਮ ਕਰ ਰਹੀਆਂ। ਜਿਸ ਤਰ੍ਹਾਂ ਸਰਕਾਰਾਂ ਕਹਿਣਗੀਆਂ ਉਸੇ ਤਰ੍ਹਾਂ ਕਾਨੂੰਨ ਅੱਗੇ ਲਾਗੂ ਹੋਣਾ। ਸੋ ਜਿਹੜਾ ਇਹ ਫੈਸਲਾ ਲੈਣਾ ਉਹਨਾਂ ਦਾ ਪੰਜਾਬ ਸ਼ਿਫਟ ਹੋਣ ਦਾ, ਭਾਵੇਂ ਪਰੋਲ ਤੇ ਜਾਣ ਦਾ, ਇਹ ਸਰਕਾਰ ਦੀ ਜਿਹੜੀ ਰਿਪੋਰਟ ਹੈ ਉਸ ਦੇ ਬਿਨੇ ਤੇ ਹੀ ਉਹ ਫੈਸਲਾ ਲਿਆ ਜਾਣਾ।
ਜੀ ਅੱਛਾ, ਤਿੰਨ ਸੌ ਅਠਾਈ ਸਰੂਪਾਂ ਦਾ ਮਾਮਲਾ ਅੱਜ ਕੱਲ੍ਹ ਕਾਫੀ ਗਰਮਾਇਆ ਹੋਇਆ, ਜਿਹਦੇ ਵਿੱਚ ਐਸ ਜੀ ਪੀ ਸੀ ਆਪਣਾ ਸਟੈਂਡ ਲੈ ਰਹੀ ਹੈ ਜੀ, ਪੰਜਾਬ ਸਰਕਾਰ ਆਪਣਾ ਸਟੈਂਡ ਲੈ ਰਹੀ ਹੈ। ਐਸ ਜੀ ਪੀ ਸੀ ਦਾ ਕਹਿਣਾ ਹੈ ਕਿ ਸਰਕਾਰ ਨੂੰ ਦਖਲਅੰਦਾਜ਼ੀ ਨਹੀਂ ਕਰਨੀ ਚਾਹੀਦੀ। ਤੁਸੀਂ ਇਸ ਸਾਰੇ ਮਸਲੇ ਨੂੰ ਕਿੱਦਾਂ ਵੇਖਦੇ ਹੋ ਜੀ?
ਦੇਖੋ, ਜਿਹੜਾ ਮੈਂ ਦੇਖਦਾ, ਜਿਹੜਾ ਤਿੰਨ ਸੌ ਅਠਾਈ ਲਾਪਤਾ ਸਰੂਪਾਂ ਦਾ ਮਸਲਾ ਨਾ, ਇਹ ਸਰਕਾਰ ਦੀ ਦਖਲਅੰਦਾਜ਼ੀ ਉਹ ਗਲਤ ਹੈ। ਇਹ ਵੈਸੇ ਸਿੱਖ ਕੌਮ ਦਾ ਮਸਲਾ ਸੀ, ਸਿੱਖ ਕੌਮ ਦੀ ਤਰਾਸਦੀ ਹੈ, ਸਿੱਖ ਕੌਮ ਨੇ ਹੀ ਬੈਠ ਕੇ ਹੱਲ ਕਰਨਾ ਚਾਹੀਦਾ ਸੀ। ਆਉਣ ਵਾਲੇ ਭਵਿੱਖ 'ਚ ਇਹਦੇ ਜਿਹੜੇ ਨਤੀਜੇ ਹੈ, ਇਹਦਾ ਸਾਨੂੰ ਨੁਕਸਾਨ ਹੋ ਸਕਦਾ, ਕਿਉਂਕਿ ਅੱਗੇ ਤੋਂ ਅੱਗੇ ਸਿੱਖ ਮਸਲਿਆਂ 'ਚ ਜਿਹੜੀ ਸਰਕਾਰੀ ਦਖਲਅੰਦਾਜ਼ੀ ਹੈ, ਜੇ ਉਹ ਕੱਲ੍ਹ ਨੂੰ ਕੋਈ ਸਿੱਖ ਵਿਰੋਧੀ ਸਰਕਾਰ ਬਣਦੀ ਹੈ ਇੱਥੇ ਪੰਜਾਬ 'ਚ, ਤਾਂ ਉਹ ਦਿਨ ਦੂਰ ਨਹੀਂ ਜਿੱਦਣ ਸਾਡੇ ਗੁਰੂ ਧਾਮਾਂ 'ਤੇ, ਸਾਡੇ ਪ੍ਰਬੰਧ 'ਤੇ ਉਹ ਦਖਲਅੰਦਾਜ਼ੀ ਕਰੇਗੀ। ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਦੋਂ ਬਣੀ ਸੀ, ਬਹੁਤ ਕੁਰਬਾਨੀਆਂ ਦੇ ਕੇ ਬਣੀ ਸੀ। ਇਸ ਕਰਕੇ ਅੰਦਰੂਨੀ ਮਸਲਾ ਸੀ, ਇਹਨੂੰ ਮਿਲ ਬੈਠ ਕੇ ਹੀ ਹੱਲ ਕਰਨਾ ਚਾਹੀਦਾ ਸੀ।
ਤੇ ਭਾਈ ਗੁਰਜੀਤ ਸਿੰਘ ਜਿਹੜੇ ਸਮਾਣਾ ਮੋਰਚਾ ਵਾਲੇ ਨੇ ਜੀ, ਚਾਰ ਸੌ ਫੁੱਟ ਟਾਵਰ ਦੇ ਉੱਤੇ ਬੈਠੇ ਸੀਗੇ, ਇਸ ਨੂੰ ਲੈ ਕੇ ਕਿ ਜਿੰਨੇ ਵੀ ਧਰਮ ਗ੍ਰੰਥ ਨੇ, ਚਾਹੇ ਉਹ ਈਸਾਈਆਂ ਦਾ ਹੋਵੇ, ਚਾਹੇ ਮੁਸਲਿਮ ਭਰਾਵਾਂ ਦਾ ਹੋਵੇ, ਹਿੰਦੂ ਭਰਾਵਾਂ ਦੀ ਭਗਵਤ ਗੀਤਾ ਹੋਵੇ, ਇਹਦੇ ਉੱਤੇ ਜਿਹੜੀ ਬੇਅਦਬੀ ਹੁੰਦੀ ਹੈ, ਇਹਦੇ ਉੱਤੇ ਕਾਨੂੰਨ ਬਣਨਾ ਚਾਹੀਦਾ। ਲੇਕਿਨ ਛੇ ਮਹੀਨੇ ਪੂਰੇ ਹੋਣ ਵਾਲੇ ਆ, ਇਹਦੇ ਉੱਤੇ ਕੋਈ ਹਾਲੇ ਤੱਕ ਕੋਈ ਸਟੇਟਸ ਕਲੀਅਰ ਨਹੀਂ ਕੀਤਾ। ਸਰਕਾਰ ਨੇ ਛੇ ਮਹੀਨੇ ਦਾ ਸਮਾਂ ਲਿਆ ਸੀ, ਪੰਦਰਾਂ ਤਰੀਕ ਨੂੰ ਛੇ ਮਹੀਨੇ ਪੂਰੇ ਹੋਣ ਵਾਲੇ ਆ ਜੀ। ਇਸ ਚੀਜ਼ 'ਚ ਅੜਚਨ ਕੀ ਆ ਰਹੀ ਹੈ ਕਿ ਸਟੇਟ ਗੌਰਮੈਂਟ ਜਿਹੜੀ ਆ ਆਪਣੇ ਤੌਰ ਦੇ ਉੱਤੇ, ਪੰਜਾਬ ਦੇ ਤੌਰ ਦੇ ਉੱਤੇ ਇਹ ਕਾਨੂੰਨ ਬਣ ਸਕਦਾ ਜੀ?
ਦੇਖੋ, ਇਹ ਜਿਹੜਾ ਮਸਲਾ ਤਿੰਨ ਸਾਲ ਤੋਂ ਅਸੀਂ ਮੰਗ ਕਰ ਰਹੇ ਹਾਂ ਕੌਮੀ ਇਨਸਾਫ ਮੋਰਚੇ 'ਚ, ਸਵਾ ਸਾਲ ਦੇ ਨੇੜੇ ਹੋ ਗਿਆ ਭਾਈ ਗੁਰਜੀਤ ਸਿੰਘ ਜਿਹੜਾ ਸਮਾਣੇ ਟਾਵਰ ਤੇ ਚੜ੍ਹਿਆ ਵਾ। ਸੋ ਸਰਕਾਰਾਂ ਇਸ ਪਾਸੇ, ਸਰਕਾਰ ਦਾ ਫਰਜ਼ ਬਣਦਾ ਉਹ ਆਪਣਾ ਵਿਧਾਨ ਸਭਾ ਦਾ ਸੈਸ਼ਨ ਸੱਦਦੀ, ਬਿੱਲ ਪੇਸ਼ ਕਰਦੀ, ਉੱਥੇ ਮਤਾ ਪੇਸ਼ ਹੁੰਦਾ, ਮਤਾ ਪਾਸ ਹੋ ਕੇ ਰਾਸ਼ਟਰਪਤੀ ਨੂੰ ਕਾਨੂੰਨ ਬਣਾਉਣ ਵਾਸਤੇ ਕਿੱਦਾਂ ਨਾ ਕਾਨੂੰਨ ਬਣਦਾ। ਇਸ ਕਰਕੇ ਜਿਹੜੀ ਪੰਜਾਬ ਸਰਕਾਰ
ਨਹੀਂ ਨਹੀਂ ਸਿੰਘ ਸਾਹਿਬ, ਜਿਹੜੇ ਪਹਿਲਾਂ ਜੀ ਇੱਕ ਵਾਰੀ ਜਦੋਂ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਸੀਗੀ ਉਦੋਂ ਵੀ ਭੇਜਿਆ ਸੀਗਾ, ਉਦੋਂ ਸੈਂਟਰ ਸਰਕਾਰ ਨੇ ਇਹ ਕਹਿ ਕੇ ਰਿਫਿਊਜ਼ ਕਰਤਾ ਸੀਗਾ ਕਿ ਇਹ ਜਿਹੜਾ ਦੇਸ਼ ਹੈ ਇਹ ਸੈਕੂਲਰ ਹੈਗਾ ਪਹਿਲਾਂ, ਕਿਉਂਕਿ ਸਿਰਫ ਗੁਰੂ ਗ੍ਰੰਥ ਸਾਹਿਬ ਜੀ ਦੇ ਲਈ ਹੀ ਭੇਜਿਆ ਗਿਆ। ਫਿਰ ਹੁਣ ਕਹਿੰਦੇ ਜਿਹੜਾ ਨਵਾਂ ਡਰਾਫਟ ਕੀਤਾ ਹੈਗਾ ਤਿਆਰ, ਸੈਂਟਰ ਬੇਸ਼ੱਕ ਨਾ ਬਣਾਵੇ, ਪੰਜਾਬ ਆਪਣੇ ਤੌਰ ਦੇ ਉੱਤੇ ਕਾਨੂੰਨ ਬਣਾ ਸਕਦਾ ਜੀ ਵੀ ਬੇਅਦਬੀਆਂ ਜੇ ਪੰਜਾਬ ਦੇ ਵਿੱਚ ਹੁੰਦੀਆਂ ਨੇ?
ਦੇਖੋ, ਵਿਧਾਨ ਸਭਾ 'ਚ ਮਤਾ ਪੇਸ਼ ਕਰ ਸਕਦਾ, ਪੰਜਾਬ ਸਰਕਾਰ ਹੈ ਜਿਹੜੀ, ਕਾਨੂੰਨ ਨਹੀਂ ਨਹੀਂ ਫਾਰਮੈਲਿਟੀ ਪੂਰੀ ਕਰੀ ਹੈ।
ਉਹ ਤਾਂ ਕੀਤਾ ਜੀ ਉਹਨਾਂ ਨੇ।
ਹੁਣ ਵੀ ਜਿਸ ਤਰ੍ਹਾਂ ਉਹਨਾਂ ਨੇ ਇੱਕ ਕਮੇਟੀ ਬਣਾ ਦੀ, ਡਰਾਫਟ ਕਮੇਟੀ, ਕਿ ਇਸ ਤੇ ਵਿਚਾਰ ਕਰੇਗੀ, ਛੇ ਮਹੀਨੇ ਦਾ ਸਮਾਂ, ਇਹ ਤਾਂ ਇੱਕ ਖਾਨਾ ਪੂਰਤੀ ਕਰ ਰਹੇ ਹੈ।
ਹਾਂਜੀ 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 ਹਾਂਜੀ
ਉਹਨਾਂ ਨੂੰ ਪਹਿਲੇ ਦਿਨ ਜਦੋਂ ਕਿ ਵਿਧਾਨ ਸਭਾ 'ਚ ਅਪੋਜੀਸ਼ਨ ਇਸ ਕਾਨੂੰਨ ਬਣਾਉਣ ਦਾ ਕੋਈ ਵਿਰੋਧ ਨਹੀਂ ਕਰਦੀ, ਸਰਬਸੰਮਤੀ ਨਾਲ ਇਹ ਮਤਾ ਪੇ ਪਾਸ ਕਰਕੇ ਇਹਨਾਂ ਨੂੰ ਸੈਂਟਰ ਨੂੰ ਭੇਜਣਾ ਚਾਹੀਦਾ ਸੀ, ਕਿਉਂਕਿ ਪੰਜਾਬ ਇੰਡੀਆ 'ਚ ਕਈ ਫੈਸਲੇ ਇਸ ਤਰ੍ਹਾਂ ਦੇ ਹੋਏ ਹੈ ਜਿਹੜੇ ਸਟੇਟ ਦੀ ਵਿਧਾਨ ਸਭਾ ਨੇ ਮਤੇ ਪਾਸ ਕਰਕੇ ਭੇਜੇ ਹੈ, ਉਹ ਤੀਜੇ ਵਾਰੀ ਹਰ ਹਾਲਤ ਜੇ ਆਪਾਂ ਤਾਮਿਲਨਾਡੂ ਸਰਕਾਰ ਦੀ ਦਾ ਫੈਸਲਾ ਉੱਥੇ ਦੀ ਵਿਧਾਨ ਸਭਾ ਦਾ ਕਰੀਏ, ਉਹਨਾਂ ਨੇ ਰਾਜੀਵ ਗਾਂਧੀ ਦੇ ਕਾਤਲਾਂ ਦੇ ਹੱਕ 'ਚ ਤਿੰਨ ਵਾਰੀ ਮਤਾ ਪਾਸ ਕਰਕੇ ਭੇਜਿਆ ਸੀ ਸੈਂਟਰ ਨੂੰ।
ਪਾਸ ਜੀ।
ਆਖਰ ਤਿੰਨ ਵਾਰੀ, ਤੀਸਰੀ ਵਾਰ ਗਵਰਨਰ ਨੂੰ ਉਹਨਾਂ ਦੇ ਹੱਕ 'ਚ ਫੈਸਲਾ ਕਰਨਾ ਪਿਆ, ਉਹਨਾਂ ਦੀ ਰਿਹਾਈ ਹੋਈ। ਸੋ ਜੇ ਪੰਜਾਬ ਸਰਕਾਰ ਸੁਹਿਰਦ ਹੁੰਦੀ, ਪਹਿਲੇ ਦਿਨ ਇਸ 'ਤੇ ਆਪਣਾ ਸੈਸ਼ਨ ਸੱਦਦੀ, ਸਰਬਸੰਮਤੀ ਨਾਲ ਮਤਾ ਪਾਸ ਹੁੰਦਾ, ਕਿਸ ਤਰ੍ਹਾਂ ਨਾਲ ਅੱਜ ਤੱਕ ਇਹ ਕਾਨੂੰਨ ਬਣਦਾ? ਸੋ ਇਸ ਕਰਕੇ ਸਾਂਝੀ ਮੰਗ ਹੈ, ਪਤਾ ਨਹੀਂ ਸਰਕਾਰ ਇਸ 'ਤੇ ਵੀ ਕਿਉਂ ਕਾਨਾ ਨਹੀਂ ਕਰ ਰਹੀ।
ਜਿੱਦਾਂ ਹੁਣ ਤੁਸੀਂ ਰਾਜੀਵ ਗਾਂਧੀ ਦੇ ਕਾਤਲਾਂ ਦਾ ਜ਼ਿਕਰ ਕੀਤਾ ਜੀ ਕਿ ਉਹ ਇੱਕ ਸੰਵਿਧਾਨਕ ਤੌਰ ਦੇ ਉੱਤੇ ਪਹਿਲਾਂ ਮਤਾ ਪਾਸ ਕੀਤਾ ਗਿਆ, ਪੂਰੇ ਸਿਸਟਮ ਦੇ ਤਹਿਤ ਉਹਨਾਂ ਦੀ ਰਿਹਾਈ ਹੋਈ ਹੈ। ਕੀ ਇਸ ਤਰੀਕੇ ਦੇ ਨਾਲ ਜਿਹੜੇ ਬੰਦੀ ਸਿੰਘ ਨੇ, ਇਹਨਾਂ ਦੇ ਲਈ ਨਹੀਂ ਇਸ ਤਰੀਕੇ ਦਾ ਸਿਸਟਮ ਅਖਤਿਆਰ ਕੀਤਾ ਜਾ ਸਕਦਾ ਪੰਜਾਬ ਸਰਕਾਰ ਵੱਲੋਂ?
ਬਿਲਕੁਲ ਹੋ ਸਕਦਾ, ਕਾਨੂੰਨ ਜਿਹੜਾ ਬਣਦਾ ਉਹ ਸਾਰਿਆਂ ਵਾਸਤੇ ਇੱਕ ਸਿਸਟਮ ਹੈ। ਇਹ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਮਤਾ ਪਾਸ ਕਰਕੇ ਭੇਜ ਦੇ, ਕਿਉਂਕਿ ਜੇ ਆਮ ਆਦਮੀ ਪਾਰਟੀ ਹੈ ਜਿਹੜੀ, ਮੁੱਖ ਮੰਤਰੀ ਭਗਵਾਨ ਭਗਵੰਤ ਮਾਨ ਪਹਿਲਾਂ ਆਪ ਗੱਲ ਕਰਦਾ ਰਿਹਾ ਬੰਦੀ ਸਿੰਘਾਂ ਦੀ ਰਿਹਾਈ ਦਾ, ਉਹ ਆਪਣੀ ਵਿਧਾਨ ਸਭਾ ਦਾ ਸੈਸ਼ਨ ਸੱਦਦਾ, ਕਿਉਂਕਿ ਬਹੁਸੰਮਤੀ ਉਹਨਾਂ ਦੀ ਹੈ, ਮਤਾ ਪਾਸ ਕਰਕੇ ਵੀ ਇਹਨਾਂ ਦੀ ਰਿਹਾਈ ਹੋਣੀ ਚਾਹੀਦੀ ਹੈ। ਅੱਜ ਤੱਕ ਕਿਸ ਤਰ੍ਹਾਂ ਨਾਲ ਰਿਹਾਈਆਂ ਹੁੰਦੀਆਂ? ਇਹ ਤਾਂ ਇੱਥੇ ਤੱਕ ਭਾਈ ਦਵਿੰਦਰਪਾਲ ਸਿੰਘ ਭੁੱਲਰ ਦੀ ਜਿਹੜੀ ਰਿਹਾਈ ਹੈ, ਉਹ ਦਿੱਲੀ ਦੀ ਸਟੇਟ ਸਰਕਾਰ ਨਾਲ ਤੇ ਪੰਜਾਬ ਦੀ ਸਰਕਾਰ ਪੰਜਾਬ ਦੀ ਸਰਕਾਰ ਦੇ ਹੁਕਮਾਂ ਨਾਲ ਹੋਣੀ ਸੀ, ਕਿਉਂਕਿ ਪਿੱਛੇ ਦਿੱਲੀ 'ਚ ਵੀ ਆਮ ਆਦਮੀ ਪਾਰਟੀ, ਇਹ ਉਸ ਦੀ ਰਿਹਾਈ ਵੀ ਨਹੀਂ ਕਰਾ ਸਕਦੇ ਕਰਾ ਸਕੇ।
ਜੀ ਜੀ।
ਇਸ ਕਰਕੇ ਜੇ ਕਰਨਾ ਹੋਏ ਸਭ ਕੁਝ ਹੋ ਸਕਦਾ, ਕਾਨੂੰਨੀ ਤੌਰ 'ਤੇ ਹੋ ਸਕਦਾ, ਪਰੰਤੂ ਇਹਨਾਂ ਦੀ ਜ਼ਮੀਰ ਨਹੀਂ ਹੈ ਵੀ ਇਹ ਉਹਨਾਂ ਦੇ ਹੱਕ 'ਚ ਕੋਈ ਮਤਾ ਪਾ ਕੇ ਉਹ ਕਰਦੇ।
ਜਦੋਂ ਭਾਈ ਇੱਥੇ ਅੰਬ ਸਾਹਿਬ ਭਾਈ ਗੁਰਬਖਸ਼ ਸਿੰਘ ਬੈਠੇ ਸੀਗੇ ਜੀ, ਤੇ ਉਦੋਂ ਤੁਹਾਡੀ ਮੁਲਾਕਾਤ ਹੋਈ ਸੀਗੀ ਜੀ ਜਦੋਂ ਭਗਵੰਤ ਮਾਨ ਸਾਹਿਬ ਆਇਆ ਕਰਦੇ ਸੀ?
ਦੇਖੋ, ਭਾਈ ਗੁਰਬਖਸ਼ ਸਿੰਘ ਨਾਲ ਉਹਨਾਂ ਦੀ ਗੱਲਬਾਤ ਹੁੰਦੀ ਰਹੀ, ਅਸੀਂ ਕੋਲ ਹੁੰਦੇ ਤੇ ਅੰਬ ਸਾਹਿਬ ਵੀ ਆਏ ਹੈ, ਉਹ ਗਏ ਹੈ। ਬਾਪੂ ਸੂਰਤ ਸਿੰਘ ਨੇ ਸੰਘਰਸ਼ ਕਰਿਆ ਸੀ ਜਿਹੜਾ ਬੰਦੀ ਸਿੰਘਾਂ ਦੀ ਰਿਹਾਈ ਲਈ, ਉੱਥੇ ਵੀ ਭਗਵੰਤ ਮਾਨ ਜਾਂਦਾ ਰਿਹਾ। ਮੇਰੇ ਕੋਲ ਵੀਡੀਓ ਹੈ ਉਹ, ਜਿੱਥੇ ਕਹਿ ਰਿਹਾ ਵੀ ਜਿਨ੍ਹਾਂ ਦੀ ਸਜ਼ਾਵਾਂ ਪੂਰੀਆਂ ਹੋ ਗਈਆਂ, ਕਿਉਂ ਨਹੀਂ ਸਰਕਾਰ ਰਿਹਾ ਕਰ ਰਹੀ? ਪਰੰਤੂ ਅੱਜ ਉਹ ਉਹਨਾਂ ਵਾਅਦਿਆਂ ਨੂੰ ਭੁੱਲ ਗਿਆ, ਅੱਜ ਗੱਲ ਕਰਨ ਨੂੰ ਵੀ ਤਿਆਰ ਨਹੀਂ। ਸੋ ਇਸ ਕਰਕੇ ਇਹ ਸਰਕਾਰਾਂ ਸੁਹਿਰਦ ਨਹੀਂ ਹੈ।
ਜੀ, ਤੇ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਐਮਪੀ ਨੇ, ਉਹਨਾਂ ਨੂੰ ਲਗਾਤਾਰ ਹੁਣ ਉਹਨਾਂ ਦੇ ਉੱਤੇ ਐਨ ਐਸ ਏ ਲਗਾਈ ਜਾ ਰਹੀ ਹੈ। ਇਸ ਚੀਜ਼ ਨੂੰ ਤੁਸੀਂ ਕਿੱਦਾਂ ਵੇਖ ਰਹੇ ਹੋ? ਦੁਬਾਰ ਬਾਰ-ਬਾਰ ਉਹਨਾਂ ਨੇ ਅਪੀਲ ਕੀਤੀ ਸੀ, ਹੁਣ ਸੈਸ਼ਨ ਦੇ ਵਿੱਚ ਵੀ ਬੋਲਣ ਦੇ ਲਈ ਉਹਨਾਂ ਨੇ ਅਪੀਲ ਕੀਤੀ, ਹਾਈ ਕੋਰਟ ਦੇ ਵਿੱਚ ਮਾਮਲਾ ਚੱਲਿਆ ਲੇਕਿਨ ਕੋਈ ਸਫਲਤਾ ਨਹੀਂ ਹਾਸਲ ਹੋਈ।
ਇਹ ਦੇਖੋ, ਇੱਕ ਇੱਕ ਸਿਆਸੀ ਬਦਲਾਖੋਰੀ ਹੈ ਵੀ ਉਹਨੂੰ ਸਿਆਸੀ ਤੌਰ ਤੇ ਉਹ ਖਤਮ ਕਰਨਾ ਚਾਹੁੰਦੇ ਆ। ਜਦ ਉਹ ਇੱਕ ਐਮਪੀ ਚੁਣਿਆ ਗਿਆ ਤਾਂ ਉਹਨਾਂ ਨੂੰ ਲੋਕ ਸਭਾ 'ਚ ਵੀ ਆਪਣੇ ਹਲਕੇ ਦੀ ਆਵਾਜ਼ ਉੱਥੇ ਗੱਲ ਕਰਨ ਦਾ ਹੱਕ ਹੈ, ਉਹਨਾਂ ਨੂੰ ਜਾਣਾ ਚਾਹੀਦਾ ਸੀ। ਪਰੰਤੂ ਜਾਣ ਬੱਝ ਕੇ ਉਹਨਾਂ ਦੀ ਜਿਹੜੀ ਲਗਾਤਾਰ ਐਨ ਐਸ ਏ ਲਾ ਕੇ ਉਹਨਾਂ ਨੂੰ ਬਾਹਰ ਨਹੀਂ ਆਉਣ ਦੇ ਰਹੀਆਂ ਸਰਕਾਰਾਂ।
ਹੁਣ ਕੀ ਉਮੀਦ ਲੱਗਦੀ ਹੈ ਜੀ? ਤਿੰਨ ਸਾਲ ਹੋ ਚੁੱਕੇ ਆ, ਕੌਮੀ ਇਨਸਾਫ ਮੋਰਚਾ ਲਗਾਤਾਰ ਜਾਰੀ ਹੈ, ਕੀ ਲੱਗਦਾ ਜੀ ਹੁਣ ਕਿੰਨੀ ਕੁ ਉਮੀਦ ਤੁਸੀਂ ਇਸ ਚੀਜ਼ ਨੂੰ ਲੈ ਕੇ ਕਿ ਸੰਗਤਾਂ ਜਿਹੜੀਆਂ ਜੁੜਦੀਆਂ ਵੀ ਨੇ ਔਰ ਮੰਗ ਵੀ ਕਰਦੀਆਂ ਨੇ ਕਿ ਬੰਦੀ ਸਿੰਘ ਬਾਹਰ ਆਉਣੇ ਚਾਹੀਦੇ ਆ, ਸਫਲਤਾ ਕਦੋਂ ਕੁ ਲੱਗਦਾ ਹੈ ਹਾਸਿਲ ਹੋਏਗੀ?
ਚਲੋ, ਜਦੋਂ ਗੁਰੂ ਸਾਹਿਬ ਬਖਸ਼ਣਗੇ, ਕਿਰਪਾ ਕਰਨਗੇ, ਇਹਨਾਂ ਨੂੰ ਸੋਝੀ ਪਵੇਗੀ ਸਰਕਾਰਾਂ ਨੂੰ, ਤਾਂ ਅਸੀਂ ਮੋਰਚਾ ਉਦੋਂ ਤੱਕ ਚੱਲੇਗਾ ਜਦੋਂ ਤੱਕ ਬੰਦੀ ਸਿੰਘਾਂ ਦੀ ਰਿਹਾਈ ਨਹੀਂ।
ਤੇ ਅਗਲਾ ਅਗਲਾ ਕੋਈ ਪ੍ਰੋਗਰਾਮ ਹੈਗਾ ਜੀ ਹੁਣ?
ਅਗਲੇ ਪ੍ਰੋਗਰਾਮ ਲਿਖੇ ਹੈ ਬਾਰਾਂ ਜਨਵਰੀ ਦਾ ਜਿਹੜਾ ਟੋਲ ਪਲਾਜ਼ੇ ਫ੍ਰੀ ਕਰਨੇ ਚਾਰ ਘੰਟਿਆਂ ਵਾਸਤੇ, ਛੱਬੀ ਜਨਵਰੀ ਨੂੰ ਅਸੀਂ ਕਾਲਾ ਦਿਨ ਮਨਾਉਣਾ ਰੋਸ ਵਜੋਂ। ਇਸ ਕਰਕੇ ਕੌਮੀ ਇਨਸਾਫ ਮੋਰਚੇ ਦੇ ਪ੍ਰੋਗਰਾਮ ਹੈ ਆਉਣ ਵਾਲੇ ਦਿਨਾਂ 'ਚ।
ਠੀਕ ਹੈ, ਬਹੁਤ ਬਹੁਤ ਧੰਨਵਾਦ।
ਠੀਕ।